Hello YouTube family, welcome to my channel. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਜ਼, ਅੱਜ ਦੀ ਵੀਡੀਓ ਵਿੱਚ ਜਿੱਦਾਂ ਕਿ ਤੁਹਾਨੂੰ ਮੈਂ ਕੱਲ ਦੱਸਿਆ ਸੀਗਾ ਕਿ ਆਪਣਾ ਜਿਹੜੀ ਅਸੀਂ ਕਲੀ ਲਿਆਂਦੀ ਸੀ ਕੱਲ, ਹਨਾ, ਉਸ ਦਾ ਆਪਾਂ ਕੀ ਕਰਨਾ, ਅੱਜ ਦੇ ਵਲੌਗ ਵਿੱਚ ਤੁਹਾਨੂੰ ਉਹ ਵਾਲਾ ਹੈਕਸ ਕਰਕੇ ਦਿਖਾਵਾਂਗੇ। ਬਟ ਹੋ ਜਾਏਗਾ, ਹਾਂ, ਮਤਲਬ ਕਿ ਕਲੀ ਨੂੰ ਆਪਾਂ ਜਿੱਦਾਂ ਆਪਣੇ ਘਰਾਂ ਦੇ ਵਿੱਚ ਆਪਾਂ ਕੱਪੜੇ ਵਾਸ਼ ਕਰਦੇ ਆ, ਹਨਾ, ਕਾਫੀ ਪੁਰਾਣੀ ਫਰਸ਼ ਹੋ ਜਾਂਦੀ ਹੈ। ਜਿੱਦਾਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਕਾਫੀ ਹਰਿਆਲੀ ਜੀ ਹੈ, ਤੇ ਇਸ ਨੂੰ ਆਪਾਂ ਸਾਫ਼ ਕਿੱਦਾਂ ਕਰਨਾ ਆ ਤਾਂ ਤੁਹਾਨੂੰ ਦੱਸਾਂਗੇ, ਹਨਾ। ਬਾਕੀ ਦੇਖ ਸਕਦੇ ਹੋ, ਇਹ ਤਾਂ ਟੈਂਕੀ ਫੁੱਲ ਹੋ ਗਈ, ਪਾਣੀ ਇਸ ਕਰਕੇ ਡੁੱਲ ਰਿਹਾ ਆ। ਤੇ ਬਾਕੀ ਇੱਥੇ ਆਪਾਂ ਕੱਪੜੇ ਵਾਸ਼ ਇਕੱਲੇ ਕਰੀਦੇ ਆ, ਹਨਾ। ਮਸ਼ੀ ਵਾਸ਼ਿੰਗ ਮਸ਼ੀਨ ਪਹਿਲਾਂ ਉੱਥੇ ਰੱਖੀ ਹੋਈ ਸੀ, ਆ ਕੰਧ ਦੇ ਕਾਰਨ ਆਪਾਂ ਵਾਸ਼ਿੰਗ ਮਸ਼ੀਨ ਚੱਕ ਲਈ ਆ। ਬਾਕੀ ਇਹ ਜਗ੍ਹਾ ਹੈਗੀ ਸੀ ਕੱਪੜੇ ਵਾਸ਼ ਕਰਨ ਦੇ ਲਈ। ਤੇ ਬਾਕੀ ਕਾਫੀ ਟਾਈਮ ਪਹਿਲਾਂ ਨਾ ਦੇਖੋ, ਹਰਾ ਹਰਾ ਜਿਹਾ ਲੱਗਾ ਹੋਇਆ, ਹਰਿਆਲੀ ਜਿਹੀ ਲੱਗੀ ਹੋਈ ਹੈ। ਇਸ ਨੂੰ ਆਪਾਂ ਸਾਫ਼ ਕਿੱਦਾਂ ਕਰਨਾ ਆ, ਅੱਜ ਦੇ ਵਲੌਗ ਵਿੱਚ ਤੁਹਾਨੂੰ ਕਰਕੇ ਦਿਖਾਵਾਂਗੇ। ਵਲੌਗ ਦੇ ਨਾਲ ਤੁਸੀਂ ਸਾਰੇ ਜਾਣੇ ਲਾਸਟ ਤੱਕ ਬਣੇ ਰਹੋ। ਹੇ ਗਾਇਜ਼, ਕਈ ਇਹਨੂੰ ਕਾਈ ਵੀ ਕਹਿੰਦੇ ਆ, ਕਈ ਹਰਿਆਲੀ ਵੀ ਕਹਿੰਦੇ ਆ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕੀ ਕਹਿੰਦੇ ਹੋ। ਬਾਕੀ ਮੈਂ ਤਾਂ ਹਰਿਆਲੀ ਕਹਿੰਦੀ ਆ ਵੀ ਆ ਹਰਾ ਹਰਾ ਜਿਹਾ ਜੋ ਲੱਗਾ ਹੋਇਆ। ਕਾਫੀ ਟਾਈਮ ਪਹਿਲਾਂ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਹੁਣ ਵੀ ਦੱਸ ਰਹੀ ਹਾਂ ਕਿ ਇੱਥੇ ਆਪਾਂ ਸਿਰਫ ਕੱਪੜੇ ਹੀ ਵਾਸ਼ ਕਰੀਦੇ ਆ। ਬਾਕੀ ਹੁਣ ਆਹ ਜਗ੍ਹਾ ਗਿੱਲੀ ਹੈ ਨਾ, ਬਸ ਐਵੇਂ ਪਾਣਾ।
ਹਾਂ, ਸਾਰੇ ਪਾਣੀ ਛਿੜਕਿਆ ਹੈ।
ਮੈਂ ਇੱਧਰੋਂ ਸਟਾਰਟ ਕਰ। ਸੋ ਗਾਇਜ਼, ਇਸ ਤਰ੍ਹਾਂ ਤੁਸੀਂ ਇਸ ਨੂੰ, ਇਹਦਾ ਨੱਕ ਨੂੰ ਵੀ ਬੜੀ ਚੜ੍ਹਦੀ ਹੈ ਨਾ। ਸੋ ਗਾਇਜ਼, ਇਸ ਤਰ੍ਹਾਂ ਤੁਸੀਂ ਇਸ ਨੂੰ ਖਿਲਾਰ ਲੈਣਾ ਹੈ।
ਚੱਲ, ਇਧਰ ਨਾਲ ਨਾਲ ਵੀ ਪਾ ਦੇ।
ਸੋ ਹੇ ਗਾਇਜ਼, ਕਲੀ ਆਪਾਂ ਪਾ ਚੁੱਕੇ ਹਾਂ ਸੰਭਾਲ ਕੇ। ਹਾਂਜੀ ਗਾਇਜ਼, ਦੇਖ ਸਕਦੇ ਹੋ ਤੁਸੀਂ, ਮੇਰੇ ਨੱਕ ਨੂੰ ਫਿਰ ਕਲੀ ਆਉਂਦੀ ਯਾਰ, ਇੱਧਰ ਨੂੰ ਹੋ ਜਾ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਕਲੀ ਖਿਲਾਰ ਦਿੱਤੀ ਹੈ। ਬਾਕੀ ਤੁਸੀਂ ਕੋਈ ਵੀ ਬ੍ਰਸ਼ ਲੈ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਇਸ ਨੂੰ ਅੱਧਾ ਘੰਟਾ, ਵੱਧ ਤੋਂ ਵੱਧ ਵੀਹ ਮਿੰਟ, ਪੰਦਰਾਂ ਮਿੰਟ ਐਵੇਂ ਛੱਡ ਦੋਗੇ। ਸੋ ਹੇ ਗਾਇਜ਼, ਦੇਖ ਸਕਦੇ ਹੋ ਤੁਸੀਂ, ਜਿੰਨਾ ਜਿੰਨਾ ਵੀ ਤੁਹਾਡੇ ਇਹ ਹਰਿਆਲੀ ਜੀ ਹੈਗੀ ਹੈ ਨਾ, ਮਤਲਬ ਜਿੰਨੀ ਵੀ ਆ, ਹਜੇ ਉਧਰ ਵੀ ਇਹ ਇਹ ਏਰੀਆ ਹੈਗਾ, ਵਾਸ਼ਰੂਮ ਦੇ ਅੰਦਰ ਵੀ ਹੈ, ਬਟ ਆਪਾਂ ਇੰਨਾ ਇੰਨਾ ਪਾ ਦਿੱਤੀ ਹੈ, ਦੇਖ ਸਕਦੇ ਹੋ। ਉਸ ਤੋਂ ਬਾਅਦ ਇਸ ਨੂੰ ਅੱਧਾ ਘੰਟਾ, ਵੱਧ ਤੋਂ ਵੱਧ ਵੀਹ ਮਿੰਟ, ਪੰਦਰਾਂ ਮਿੰਟ ਲਈ ਐਵੇਂ ਹੀ ਛੱਡ ਦੇਣਾ ਆ। ਤੇ ਉਹਨਾਂ ਟਾਈਮ ਲਈ ਖਾਣਾ ਖੁਣਾ ਖਾਂਦੇ ਹਾਂ, ਹੋਰ ਕੰਮ ਹੈ ਮੈਂ ਉਹ ਕਰਦੀ ਹਾਂ। ਉਸ ਤੋਂ ਬਾਅਦ ਜਦੋਂ ਆਪਣੇ ਮਿੰਟ ਪੂਰੇ ਹੋ ਗਏ, ਵੀਹ ਤੀਹ ਮਿੰਟ ਬਾਅਦ ਆਪਾਂ ਇਸ ਨੂੰ ਬ੍ਰਸ਼ ਲੈਣਾ ਹੈ। ਤੁਸੀਂ ਕੋਈ ਵੀ ਬ੍ਰਸ਼ ਲੈ ਸਕਦੇ ਹੋ, ਐਕਸਟਰਾ ਕੱਪੜੇ ਵਾਸ਼ ਵਾਲਾ ਕੋਈ ਵੀ ਲੈ ਸਕਦੇ ਹੋ, ਬ੍ਰਸ਼ ਲੈਣਾ ਹੈ। ਉਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਆਪਾਂ ਬ੍ਰਸ਼ ਕਰਾਂਗੇ ਤੇ ਦੇਖਾਂਗੇ ਕਿੰਨਾ ਕੁ ਫਰਕ ਪਿਆ ਹੈ ਕਿ ਨਹੀਂ। ਬਟ ਮਿਲਦੇ ਹਾਂ ਤੁਹਾਨੂੰ ਜਦੋਂ ਇਸ ਨੂੰ ਆਪਾਂ ਰਿਮੂਵ ਕਰਨ ਲੱਗੇ। ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ।
ਸੋ ਹੇ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਸ ਨੂੰ ਮੈਂ ਅੱਛੇ ਤਰ੍ਹਾਂ ਆਪਣਾ ਬਰੱਸ਼ ਲੈ ਲਿਆ ਸੀ। ਮੈਂ ਨਾ ਐਕਚੁਅਲੀ ਪੰਦਰਾਂ ਤੋਂ ਵੀਹ ਮਿੰਟ ਹੋ ਗਏ ਸੀ, ਉਸ ਤੋਂ ਬਾਅਦ ਮੈਂ ਬਰੱਸ਼ ਲੈ ਲਿਆ ਅਤੇ ਇਸ ਨੂੰ ਅੱਛੇ ਤਰ੍ਹਾਂ ਮੈਂ ਬਰੱਸ਼ ਕਰੂੰਗੀ ਫਰਸ਼ ਨੂੰ। ਜਿੱਥੇ ਜਿੱਥੇ ਵੀ ਉਹ ਹਰਾ ਹਰਾ ਜਿਹਾ ਸੀਗਾ ਹੈ ਨਾ ਫਰਸ਼ ਦੇ ਉੱਪਰ, ਤਾਂ ਮੈਂ ਬਰੱਸ਼ ਨਾਲ ਉਸਨੂੰ ਕਲੀਨ ਕਰ ਰਹੀ ਹਾਂ। ਉਹ ਨਾ ਕਲੀ ਸੁੱਕ ਗਈ ਸੀ ਉੱਪਰ ਫਰਸ਼ ਦੇ, ਇਸ ਕਰਕੇ ਮੈਂ ਥੋੜ੍ਹਾ ਥੋੜ੍ਹਾ ਪਾਣੀ ਦੀ ਹੈਲਪ ਨਾਲ ਚੰਗੀ ਤਰ੍ਹਾਂ ਬਰੱਸ਼ ਮਾਰੂੰਗੀ। ਦੇਖ ਸਕਦੇ ਹੋ ਅੱਛੇ ਤਰ੍ਹਾਂ, ਦੇਖ ਸਕਦੇ ਹੋ ਤੁਸੀਂ ਹਰਿਆਲੀ ਵੀ ਬਿਲਕੁਲ ਕਲੀ ਦੇ ਨਾਲ ਆ ਰਹੀ ਆ। ਬਾਕੀ ਤੁਸੀਂ ਲਾਸਟ 'ਤੇ ਨਾ ਥੋੜ੍ਹਾ ਜਿਹਾ ਮਤਲਬ ਕਿ ਕਲੀ ਉਤਰੀ, ਜਿਵੇਂ ਕਹਿ ਸਕਦੇ ਹਾਂ ਕਿ ਅੱਗੇ ਨਾਲੋਂ ਤਾਂ ਬਹੁਤ ਫਰਕ ਸੀਗਾ, ਪਰ ਤੁਸੀਂ ਵੱਧ ਤੋਂ ਵੱਧ ਇੱਕ ਘੰਟਾ ਦੋ ਘੰਟਾ ਕਲੀ ਨੂੰ ਫਰਸ਼ ਦੇ ਉੱਪਰ ਛੱਡੋਗੇ। ਮੈਂ ਤਾਂ ਵੀਡੀਓ ਦੇ ਚੱਕਰ ਦੇ ਵਿੱਚ ਜਸਟ ਪੰਦਰਾਂ ਵੀਹ ਮਿੰਟ ਬਾਅਦ ਹੀ ਬਰੱਸ਼ ਕਰਨ ਲੱਗ ਪਈ ਸੀ, ਪਰ ਤੁਸੀਂ ਜਿੰਨਾ ਹੋ ਸਕਦਾ ਜ਼ਿਆਦਾ ਟਾਈਮ ਲਈ ਕਲੀ ਨੂੰ ਅਬਜ਼ੋਰਬ ਹੋਣ ਦਿਓਗੇ ਵਿੱਚ ਫਰਸ਼ ਦੇ, ਉਸ ਤੋਂ ਬਾਅਦ ਪਾਣੀ ਨੂੰ ਪਾ ਕੇ ਹੈ ਨਾ ਫਰਸ਼ ਦੇ ਉੱਪਰ ਤਾਂ ਬਰੱਸ਼ ਕਰੋਗੇ, ਫਿਰ ਜ਼ਿਆਦਾ ਬੈਟਰ, ਫਿਰ ਅੱਛੇ ਤਰ੍ਹਾਂ ਨਿਕਲੂਗੀ। ਬਟ ਮੈਂ ਬਹੁਤ ਘੱਟ ਸਮੇਂ ਲਈ ਕਲੀ ਰੱਖੀ ਸੀਗੀ, ਮੈਨੂੰ ਤਾਂ ਐਂ ਸੀ ਵੀ ਹੋ ਜਾਊਗਾ, ਬਟ ਫਿਰ ਵੀ ਮੈਨੂੰ ਇੱਦਾਂ ਲੱਗਾ ਲਾਸਟ 'ਤੇ ਕਿ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲਈ ਮੈਨੂੰ ਰੱਖਣੀ ਚਾਹੀਦੀ ਸੀਗੀ ਹੈ ਨਾ, ਪਰ ਫਿਰ ਵੀ ਅੱਗੇ ਨਾਲੋਂ ਬਹੁਤ ਫਰਕ ਸੀ। ਬਾਕੀ ਨੈਕਸਟ ਵੀਡੀਓ 'ਚ ਮੈਂ ਇਸ ਨੂੰ ਜ਼ਿਆਦਾ ਟਾਈਮ ਰੱਖੂੰਗੀ ਹੈ ਨਾ, ਵੱਧ ਤੋਂ ਵੱਧ ਢਾਈ ਦੋ ਘੰਟੇ ਲਈ ਰੱਖੂੰਗੀ, ਤਾਂ ਆਪਣੇ ਆਪ ਹੀ ਉਹ ਜਿਹੜੀ ਚਿੱਟੀ ਕਲੀ ਹੋਊਗੀ ਉਹ ਹਰੀ ਹੋ ਜੂਗੀ ਕੁਛ ਟਾਈਮ ਬਾਅਦ ਹੈ ਨਾ, ਵੀ ਦੋ ਘੰਟਿਆਂ ਬਾਅਦ ਫਿਰ ਚੰਗੀ ਤਰ੍ਹਾਂ ਫਰਸ਼ ਚਿੱਟੀ ਚਿੱਟੀ ਨਿਕਲੂਗੀ ਤੁਹਾਡੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇਹ ਐਕਚੁਅਲੀ ਵੀਡੀਓ ਮੇਰਾ ਬਣਾਉਣ ਦਾ ਕਾਫੀ ਟਾਈਮ ਦਾ ਪਲਾਨ ਸੀਗਾ, ਬਟ ਮੈਂ ਫਾਈਨਲੀ ਅੱਜ ਬਣਾ ਚੁੱਕੀ ਹਾਂ। ਅਤੇ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਹੈ ਨਾ ਬਹੁਤ ਸਾਰੀਆਂ ਇੱਦਾਂ ਦੀਆਂ ਜਗ੍ਹਾ ਹੁੰਦੀਆਂ ਜਿੱਥੇ ਹਰਾਪਨ ਜਿਹਾ ਹੁੰਦਾ, ਤਾਂ ਤੁਸੀਂ ਵੀ ਇੱਦਾਂ ਦੀ ਕਲੀ ਲੈ ਕੇ ਉਹਨੂੰ ਕਾਫੀ ਟਾਈਮ ਪਹਿਲਾਂ ਰੱਖੋਗੇ, ਉਸ ਤੋਂ ਬਾਅਦ ਤੁਸੀਂ ਬਰੱਸ਼ ਨਾਲ ਉਸਨੂੰ ਸਾਫ਼ ਕਰ ਸਕਦੇ ਹੋ। ਇਸ ਜਗ੍ਹਾ ਦੇ ਉੱਤੇ ਨਾ ਕੱਪੜੇ ਵਾਸ਼ ਵਾਸ਼ਿੰਗ ਮਸ਼ੀਨ ਹੈ ਨਾ ਰੱਖੀ ਹੋਈ ਸੀਗੀ, ਉਹਦੇ ਕਰਕੇ ਥੋੜ੍ਹੀ ਜਿਹੀ ਤਿਲਕਣ ਵੀ ਹੋ ਗਈ ਸੀਗੀ, ਪਰ ਉਹ ਸਾਰੀਆਂ ਹੈ ਨਾ ਬਹੁਤ ਫਰਕ ਪੈ ਗਿਆ ਸੀਗਾ। ਤੁਸੀਂ ਦੇਖ ਸਕਦੇ ਹੋ ਸਾਰੀ ਤਿਲਕਣ ਵੀ ਰਿਮੂਵ ਹੋ ਗਈ ਸੀਗੀ, ਹਰਾਪਨ ਜਿਹਾ ਅੱਗੇ ਨਾਲੋਂ ਕਾਫੀ ਕਲੀਨ ਹੋ ਗਿਆ ਸੀ। ਉਸ ਤੋਂ ਬਾਅਦ ਬਰੱਸ਼ ਕਰਨ ਤੋਂ ਬਾਅਦ ਮੈਂ ਬੋਖਰ ਲਈ ਅਤੇ ਆਪਣਾ ਪਾਣੀ ਦੇ ਨਾਲ ਅੱਛੇ ਤਰ੍ਹਾਂ ਇਸ ਨੂੰ ਫਰਸ਼ ਨੂੰ ਸਾਫ਼ ਕਰੂੰਗੀ। ਸੋ ਪਾਣੀ ਨਾ ਐਕਚੁਅਲੀ ਟੈਂਕੀ 'ਚ ਮੁੱਕ ਗਿਆ ਸੀ, ਸ਼ਾਮ ਨੂੰ ਕੱਸੀ ਦਾ ਪਾਣੀ ਆਊਗਾ, ਟੂਟੀ ਆਊਗੀ ਹੈ ਨਾ, ਤਾਂ ਫਿਰ ਆਪਾਂ ਚੰਗੀ ਤਰ੍ਹਾਂ ਇੱਥੋਂ ਫਰਸ਼ ਧੋ ਲਵਾਂਗੇ। ਤਾਂ ਦੇਖ ਸਕਦੇ ਹੋ ਤੁਸੀਂ, ਬਾਕੀ ਦੀ ਫਰਸ਼ ਸ਼ਾਮ ਨੂੰ ਧੋਵਾਂਗੇ। ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਸਾਰਾ ਵਿਊ। ਬਾਕੀ ਤੁਸੀਂ ਜ਼ਰੂਰ ਚੈੱਕ ਕਰਿਓ, ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਿਓ। ਅੱਗੇ ਨਾਲੋਂ ਬਹੁਤ ਫਰਕ ਸੀ, ਫਰਸ਼ ਬਹੁਤ ਬੈਟਰ ਹੋ ਗਈ ਸੀ ਤੁਰਨ ਲਈ, ਨਹੀਂ ਤਾਂ ਬਹੁਤ ਤਿਲਕਣ ਹੁੰਦੀ ਸੀ ਇੱਥੇ, ਤਾਂ ਅਸੀਂ ਬਹੁਤ ਪਰੇਸ਼ਾਨ ਸੀ। ਇਸ ਕਰਕੇ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਆ, ਅਤੇ ਨਾਲੇ ਮੈਂ ਸੋਚਿਆ ਚਲੋ ਆਪਾਂ ਫਰਸ਼ ਰਿਮੂਵ ਕਰ ਦਿੰਦੇ ਹਾਂ।
ਤਾਂ ਹਾਂਜੀ, ਰਿਮੂਵ ਹੋ ਚੁੱਕੀ ਸੀ, ਤੁਸੀਂ ਦੇਖ ਸਕਦੇ ਹੋ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਾਕੀ ਜਿਹੜੇ ਵੀ ਨਵੇਂ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਕਿ ਤੁਸੀਂ ਮੇਰੀ ਹਰ ਇੱਕ ਆਉਣ ਵਾਲੀ ਵੀਡੀਓ ਦੇਖ ਸਕੋ। ਅਤੇ ਦੂਸਰੇ ਚੈਨਲ, ਹਾਂਜੀ ਗਾਇਸ, ਇੱਕ ਮੇਰਾ ਹੋਰ ਚੈਨਲ ਆ ਮੇਰੇ ਵਰਕ ਦੇ ਰਿਲੇਟਿਡ, ਉਹਦਾ ਲਿੰਕ ਕਮਿਊਨਿਟੀ ਵਿੱਚ ਦਿੱਤਾ ਹੋਇਆ ਆ। ਵੱਧ ਤੋਂ ਵੱਧ ਆਪਣੇ ਨਵੇਂ ਚੈਨਲ ਨੂੰ ਸਪੋਰਟ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹਰ ਇੱਕ ਆਪਣੀ makeup related, work related video share ਕਰ ਪਾਵਾਂ। ਬਾਕੀ ਅੱਜ ਮੇਰੇ ਕੋਲ ਟਾਈਮ ਬਹੁਤ ਘੱਟ ਸੀ, ਇਸ ਕਰਕੇ ਮਤਲਬ ਕਿ ਮੈਂ ਸੋਚਿਆ ਚਲੋ ਆਪਣੀ ਆਡੀਅੰਸ ਨਾਲ ਵਲੋਗ ਵੀ ਸ਼ੇਅਰ ਕਰ ਲੈਂਦੀ ਹਾਂ, ਹੈ ਨਾ। ਹਾਲੇ ਤੱਕ ਮੈਂ ਆਪਣਾ ਫਰੈਸ਼ ਹੋਣਾ ਸੀਗਾ, ਰੈਡੀ ਹੋਣਾ ਸੀ ਵੀਡੀਓਜ਼ ਬਣਾਉਣ ਦੇ ਲਈ, ਬਟ ਫਿਰ ਵੀ ਇਹ ਪ੍ਰੋਬਲਮ ਬਹੁਤ ਜ਼ਿਆਦਾ ਹੋ ਰਹੀ ਸੀ ਘਰ ਦੇ ਵਿੱਚ, ਤਾਂ ਮੈਂ ਸੋਚਿਆ ਕਿ ਇਹਦਾ ਵੀ ਇੱਕ ਛੋਟਾ ਜਿਹਾ ਵਲੋਗ ਸ਼ੇਅਰ ਕਰਾਂ।